ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਵੀਰਵਾਰ ਦੀ ਸਵੇਰ ਸਵੇਰੇ ਲਗਭਗ ਸਾਢੇ ਪੰਜ ਦਾ ਸਮਾਂ ਸੀ, ਸਾਢੇ ਪੰਜ ਦਾ ਟਾਈਮ ਸੀ, ਇਨਕਮ ਟੈਕਸ ਅਧਿਕਾਰੀ ਪਹੁੰਚ ਗਏ, ਇਨਕਮ ਟੈਕਸ ਦੀਆਂ ਟੀਮਾਂ ਪਹੁੰਚ ਗਈਆਂ। ਇਨਕਮ ਟੈਕਸ ਦੀਆਂ ਟੀਮਾਂ ਵੱਲੋਂ ਕਰੀਬ ਚਾਰ ਥਾਵਾਂ ਤੇ ਕਾਰਵਾਈ ਸ਼ੁਰੂ ਕੀਤੀ ਗਈ। ਕਾਰਵਾਈ ਘੰਟਿਆਂ ਬੱਧਾ ਚੱਲੀ। ਇਹ ਦੱਸਿਆ ਜਾਂਦਾ ਹੈ ਕਿ ਜੀਰਕਪੁਰ ਤੋਂ ਸਵੇਰੇ ਸਵੇਰੇ ਟੀਮਾਂ ਇੱਥੇ ਚੱਲੀਆਂ ਤੇ ਇਹਨਾਂ ਟੀਮਾਂ ਦੇ ਵਿੱਚ ਅਲੱਗ-ਅਲੱਗ ਸਟੇਟਾਂ ਦੇ ਅਧਿਕਾਰੀ ਵੀ ਸ਼ਾਮਿਲ ਸਨ। ਪਰ ਇਹਨਾਂ ਟੀਮਾਂ ਵੱਲੋਂ ਜੋ ਛਾਪੇਮਾਰੀ ਕੀਤੀ ਗਈ ਜਾਂ ਜੋ ਰੇਡ ਕੀਤੀ ਗਈ, ਉਸ ਦੇ ਦੌਰਾਨ ਕੀ ਕੁਝ ਨਿਕਲ ਕੇ ਸਾਹਮਣੇ ਆਇਆ, ਇਸ ਸੰਬੰਧੀ ਕੁਝ ਵੀ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਇਨਕਮ ਟੈਕਸ ਅਧਿਕਾਰੀਆਂ ਵੱਲੋਂ ਇਸ ਸੰਬੰਧੀ ਕੁਝ ਵੀ ਦੱਸਣ ਤੋਂ ਮਨਾ ਕਰ ਦਿੱਤਾ ਸੀ। ਪਰ ਇਤਨਾ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਜਦੋਂ ਇਹ ਟੀਮਾਂ ਪਹੁੰਚੀਆਂ ਤਾਂ ਟੀਮਾਂ ਵੱਲੋਂ ਨਾ ਕਿਸੇ ਨੂੰ ਘਰ ਦੇ ਵਿੱਚ ਜਾਣ ਦਿੱਤਾ ਗਿਆ, ਨਾ ਆਉਣ ਦਿੱਤਾ ਗਿਆ, ਮੋਬਾਈਲ ਤੱਕ ਵੀ ਬੰਦ ਕਰਵਾ ਲਏ ਗਏ। ਦੋਸਤੋ, ਜਿਸ ਤਰ੍ਹਾਂ ਅੱਜ ਇਨਕਮ ਟੈਕਸ ਡਿਪਾਰਟਮੈਂਟ ਵੱਲੋਂ ਤਿੰਨ ਤੇ ਚਾਰ ਥਾਵਾਂ ਤੇ ਰੇਡ ਕੀਤੀ ਗਈ, ਉਸ ਰੇਡ ਦੀ ਤਿਆਰੀ ਤੋਂ ਪਤਾ ਲੱਗਦਾ ਹੈ ਕਿ ਇਹ ਰੇਡ ਦੀ ਤਿਆਰੀ ਕਈ ਦਿਨਾਂ ਤੋਂ ਚੱਲ ਰਹੀ ਸੀ। ਰੇਡ ਦੀ ਤਿਆਰੀ ਕਈ ਦਿਨਾਂ ਤੋਂ ਚੱਲ ਰਹੀ ਸੀ, ਕਿਉਂਕਿ ਜੋ ਸੂਤਰ ਦੱਸਦੇ ਨੇ ਕਿ ਇਨਕਮ ਟੈਕਸ ਡਿਪਾਰਟਮੈਂਟ ਦੇ ਅਧਿਕਾਰੀਆਂ ਵੱਲੋਂ ਟੈਕਸੀਆਂ ਕੁਝ ਦਿਨ ਪਹਿਲਾਂ ਹੀ ਬੁੱਕ ਕਰਵਾ ਲਈਆਂ ਗਈਆਂ ਸਨ। ਟੈਕਸੀਆਂ ਬੁੱਕ ਕਰਵਾਈਆਂ ਗਈਆਂ। ਟੈਕਸੀਆਂ ਬੁੱਕ ਕਰਵਾਉਣ ਤੋਂ ਬਾਅਦ ਅੱਜ ਦਾ ਟਾਈਮ ਨਿਸ਼ਚਿਤ ਕੀਤਾ ਗਿਆ, ਅੱਜ ਦਾ ਸਮਾਂ ਨਿਸ਼ਚਿਤ ਕੀਤਾ ਗਿਆ ਤੇ ਕੱਲ੍ਹ ਰਾਤ ਨੂੰ ਬੁੱਧਵਾਰ ਨੂੰ ਜੀਰਕਪੁਰ ਦੇ ਵਿੱਚ ਸਥਿਤ ਇੱਕ ਹੋਟਲ ਦੇ ਵਿੱਚ ਅਲੱਗ-ਅਲੱਗ ਸਟੇਟਾਂ ਜਾਂ ਸਟੇਸ਼ਨਾਂ ਸਟੇਸ਼ਨਾਂ ਦੇ ਜਿਹੜੇ ਇਨਕਮ ਟੈਕਸ ਦੇ ਅਧਿਕਾਰੀ ਸਨ, ਉਹ ਉੱਥੇ ਇਕੱਠੇ ਹੋ ਗਏ। ਉੱਥੇ ਇਕੱਠੇ ਹੋਏ, ਆਲਰੇਡੀ ਜਿਹੜਾ ਟੈਕਸੀ ਵਾਲਿਆਂ ਨੂੰ, ਪ੍ਰਾਈਵੇਟ ਟੈਕਸੀ ਵਾਲਿਆਂ ਨੂੰ ਤਿਆਰ ਰਹਿਣ ਲਈ ਕਿਹਾ ਗਿਆ ਸੀ ਤੇ ਜਿਸ ਤਰ੍ਹਾਂ ਹੀ ਉਹਨਾਂ ਦੀ ਪਲਾਨਿੰਗ ਸੀ, ਉਸ ਪਲਾਨਿੰਗ ਦੇ ਮੁਤਾਬਿਕ ਸਵੇ ਅੱਧੀ ਰਾਤ ਵੇਲੇ ਤਿੰਨ ਚਾਰ ਸਾਢੇ ਤਿੰਨ ਵਜੇ ਦੇ ਕਰੀਬ ਟੈਕਸੀ ਵਾਲੇ ਉੱਥੇ ਬੁਲਾ ਲਏ ਗਏ। ਟੈਕਸੀ ਵਾਲੇ ਬੁਲਾ ਲਏ ਗਏ। ਜਦੋਂ ਟੈਕਸੀ ਵਾਲੇ ਉੱਥੇ ਆਏ ਤਾਂ ਅਲੱਗ-ਅਲੱਗ ਟੀਮਾਂ ਦੇ ਅਧਿਕਾਰੀ ਉਹਨਾਂ ਪ੍ਰਾਈਵੇਟ ਟੈਕਸੀ ਦੀ ਮਦਦ ਦੇ ਨਾਲ ਉਸ ਥਾਵਾਂ ਤੇ ਪਹੁੰਚੇ ਜਿੱਥੇ ਉਹਨਾਂ ਨੇ ਰੇਡ ਕਰਨੀ ਸੀ। ਇਹ ਰੇਡ ਲਗਭਗ ਸਾਢੇ ਪੰਜ ਵਜੇ ਚਾਰ ਥਾਵਾਂ ਤੇ ਕੀਤੀ ਗਈ, ਜਿਨ੍ਹਾਂ ਵਿੱਚ ਇੱਕ ਆਫਿਸ ਵੀ ਦੱਸਿਆ ਜਾ ਰਿਹਾ। ਪਹਿਲੇ ਇਹ ਆਸ਼ੰਕਾ ਪ੍ਰਗਟ ਕੀਤੀ ਜਾ ਰਹੀ ਸੀ ਕਿ ਇਸ ਰੇਡ ਦਾ ਸੰਬੰਧ ਜਾਂ ਇਸ ਛਾਪੇਮਾਰੀ ਦਾ ਸੰਬੰਧ ਕਿਸੇ ਪ੍ਰਾਪਰਟੀ ਦੇ ਧੰਦੇ ਨਾਲ ਜੁੜੇ ਹੋਏ ਲੋਕਾਂ ਦੇ ਨਾਲ ਹੋ ਸਕਦਾ ਹੈ, ਪਰ ਸੂਤਰ ਇਹ ਗੱਲ ਕਰਦੇ ਨੇ ਕਿ ਇਹ ਜਿਹੜਾ ਰੇਡ ਸੀ, ਛਾਪੇਮਾਰੀ ਸੀ, ਉਹ ਕਿਸੇ ਵਪਾਰ ਧੰਦੇ ਨਾਲ ਜੁੜੇ ਹੋਏ ਕਿਸੇ ਧੰਦੇ ਨਾਲ ਸੀ।
ਕਿਉਂਕਿ ਜੋ ਗੱਲ ਸਾਹਮਣੇ ਆ ਰਹੀ ਹੈ, ਉਹਦੇ ਮੁਤਾਬਿਕ ਉਸ ਵਿਅਕਤੀ ਦੇ ਘਰ ਰੇਡ ਕੀਤੀ ਗਈ, ਉਸ ਵਿਅਕਤੀ ਦੇ ਰਿਕਾਰਡ ਖੰਗਾਲਿਆ ਗਿਆ, ਉਹ ਜਿਹੜਾ ਰਿਕਾਰਡ ਖੰਗਾਲਿਆ ਗਿਆ, ਉਹ ਵਪਾਰਿਕ ਰਿਕਾਰਡ ਸੀ, ਉਹ ਕੰਮ ਧੰਦੇ ਧੰਦੇ ਨਾਲ ਜੁੜਿਆ ਹੋਇਆ ਰਿਕਾਰਡ ਸੀ। ਪਰ ਇਸ ਰੇਡ ਨੇ ਇਹ ਸ਼ਹਿਰ ਦੇ ਵਿੱਚ ਹੜਕੰਪ ਜ਼ਰੂਰ ਮਚਾ ਦਿੱਤਾ। ਨਾਲੇ ਇਹ ਗੱਲ ਵੀ ਜਿਹੜੀ ਸਾਬਿਤ ਹੁੰਦੀ ਹੈ ਕਿ ਇਸ ਰੇਡ ਨੂੰ ਕਰਨ ਦੇ ਲਈ ਪਹਿਲੇ ਕਾਫੀ ਦਿਨਾਂ ਤੋਂ ਤਿਆਰੀ ਚੱਲਦੀ ਸੀ, ਤਿਆਰੀ ਚੱਲਦੀ ਸੀ, ਕਿਉਂਕਿ ਜਿੱਦਾਂ ਹੀ ਸੂਤਰ ਦੱਸਦੇ ਨੇ ਕਿ ਡਿਪਾਰਟਮੈਂਟ ਦੇ ਕੋਲ, ਅਧਿਕਾਰੀਆਂ ਦੇ ਕੋਲ ਉਹਨਾਂ ਦੇ ਘਰ ਦੀ ਲੋਕੇਸ਼ਨ ਹੋਣ ਦੇ ਨਾਲ ਨਾਲ ਉਸ ਵਿਅਕਤੀ ਦੀ ਫੋਟੋ ਵੀ ਸੀ ਜਿਹਦੇ ਘਰ ਰੇਡ ਕਰਨੀ ਸੀ। ਕਈ ਘੰਟਿਆਂ ਤੱਕ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ, ਰਿਕਾਰਡ ਖੰਗਾਲਿਆ ਗਿਆ, ਪਰ ਡਿਪਾਰਟਮੈਂਟ ਦੇ ਅਧਿਕਾਰੀਆਂ ਵੱਲੋਂ ਕੁਝ ਵੀ ਦੱਸਣ ਤੋਂ ਮਨਾ ਕਰ ਦਿੱਤਾ ਗਿਆ। ਇਸ ਲਈ ਇਹ ਗੱਲ ਸਾਹਮਣੇ ਨਹੀਂ ਆ ਸਕੀ, ਇਸ ਗੱਲ ਦਾ ਪਤਾ ਨਹੀਂ ਚੱਲ ਸਕਿਆ ਕਿ ਛਾਪੇਮਾਰੀ ਦੇ ਦੌਰਾਨ ਜੋ ਡਿਪਾਰਟਮੈਂਟ ਵੱਲੋਂ ਕੀ ਕੁਝ ਬਰਾਮਦ ਹੋਇਆ, ਕੁਝ ਕਾਗਜ਼ਾਂ ਦੇ ਵਿੱਚ ਕੀ ਕੁਝ ਕਮੀ ਪੇਸ਼ੀ ਪਾਈ ਗਈ ਜਾਂ ਕੀ ਕੁਝ ਹੋਰ ਕੁਝ ਨਿਕਲਿਆ। ਪਰ ਇੱਥੇ ਇਹ ਕਹਿਣਾ ਜ਼ਰੂਰ ਹੈ ਕਿ ਇਸ ਛਾਪੇਮਾਰੀ ਨੇ ਸ਼ਹਿਰ ਦੇ ਵੱਡੇ ਵੱਡੇ ਧਨਾਢ ਲੋਕਾਂ ਦੇ ਦਿਲਾਂ ਦੀਆਂ ਧੜਕਣਾਂ ਵਧਾ ਦਿੱਤੀਆਂ ਸਨ, ਕਿਉਂਕਿ ਜਿਹੜੇ ਪ੍ਰਾਪਰਟੀ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਇਹ ਸ਼ੰਕਾ ਹੋ ਗਈ ਸੀ ਵੀ ਸ਼ਾਇਦ ਇਹ ਪ੍ਰਾਪਰਟੀ ਦੇ ਨਾਲ ਜੁੜੇ ਹੋਣ ਕਰਕੇ ਇਹ ਰੇਡ ਹੈ। ਦੱਸਿਆ ਜਾਂਦਾ ਕਿ ਦੇਰ ਸ਼ਾਮ ਤੱਕ ਵੀ ਆਇਕਰ ਵਿਭਾਗ ਦੀ ਇਹ ਕਾਰਵਾਈ ਲਗਾਤਾਰ ਜਾਰੀ ਸੀ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।